ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਸਦਾਨੰਦ ਧਰਮਸ਼ਾਲਾ ਦੇ ਇੱਕ ਕਮਰੇ ਵਿੱਚ ਪਿਆ ਹੋਇਆ ਸੀ। ਮਨ ਉਚਾਟ ਹੈ, ਵਿਰਾਗ ਵਿੱਚ ਹੈ। ਭਾਈ ਆਗਿਆ ਰਾਮ ਨਾਲ ਕੋਈ ਵਿਚਾਰ ਕਰਨ ਲਈ ਮਨ ਰਾਜ਼ੀ ਨਹੀਂ ਹੋਇਆ। ਮੰਜੀ ਉੱਪਰ ਲੇਟਿਆ ਛੱਤ ਦੀਆਂ ਕੜੀਆਂ ਵੱਲ ਇੱਕ ਟੱਕ ਤੱਕ ਰਿਹਾ ਹੈ, ਪਰ ਮਨ ਤਾਂ ਛੱਤ ਤੋਂ ਪਾਰ ਦੂਰ ਬਹੁਤ ਪਿਛਾਂਹ ਅਜੇ ਵੀ ਭਟਕ ਰਿਹਾ ਹੈ। ਸੋਚ ਰਿਹਾ ਹੈ, ਚੰਗਾ ਹੀ ਹੋਇਆ ਉਦੋਂ ਦਿੱਲੀ ਤੋਂ ਚਲਿਆ ਗਿਆ ਸਾਂ। ਉਦੋਂ ਦਿੱਲੀ ਤਾਂ ਕੀ, ਮੈਂ ਤਾਂ ਆਪਣੇ ਆਪ ਤੋਂ ਵੀ ਦੂਰ ਭੱਜ ਰਿਹਾ ਸਾਂ। ਗੁਰਾਂ ਨਾਲ ਜਾ ਜੁੜਿਆ, ਪ੍ਰਭੂ ਸਿਮਰਨ ਵਿੱਚ ਲੀਨ ਹੋ ਗਿਆ। ਦਿੱਲੀ ਦੀਆਂ ਯਾਦਾਂ ਗੁਰੂ ਦੀ ਦਿਨ ਰਾਤ ਦੀ ਸੇਵਾ ਨੇ ਦਬਾ ਦਿੱਤੀਆਂ। ਕਿੰਨਾ ਪਿਆਰ ਦਿੰਦੇ ਸਨ। ਮਾਤਾ ਨਾਨਕੀ, ਮਾਤਾ ਗੁਜਰੀ ਆਪਣੇ ਘਰ ਦਾ ਜੀਅ ਹੀ ਸਮਝਦੇ ਸਨ। ਹੁਣ ਵੀ ਉਵੇਂ ਹੀ ਸਮਝਦੇ ਨੇ। ਮਨ ਵਿੱਚ ਦੂਸਰੀ ਭਾਵਨਾ ਕਦੇ ਆਈ ਹੀ ਨਹੀਂ। ਭਾਈ ਜੈਤੇ ਨੂੰ ਤਾਂ ਆਪਣਾ ਬੱਚਾ ਹੀ ਸਮਝਦੇ ਨੇ। ਜੈਤਾ ਜੀ ਗੁਰੂ ਘਰ ਦੇ ਮਹਿਲਾਂ ਵਿੱਚ ਖੇਡ ਕੇ ਹੀ ਪਲੇ ਹੋਏ, ਜਵਾਨ ਹੋਇਆ। ਮਾਤਾ ਗੁਜਰੀ ਤਾਂ ਕੋਲ ਬਿਠਾ ਕੇ ਉਸ ਨੂੰ ਖਵਾਉਂਦੇ ਰਹੇ ਨੇ। ਕਦ ਸਾਨੂੰ ਤਾਂ ਚਿਤਵਾਇਆ ਹੈ, ਅਸੀਂ ਸ਼ੂਦਰ ਹਾਂ, ਚੰਡਾਲ ਹਾਂ, ਇੱਥੇ ਤਾਂ ਕਦੀ ਦੂਰ ਭਾਵਨਾ ਆਈ ਹੀ ਨਹੀਂ। ਜੇ ਗੁਰੂ ਨਾ ਤੁੱਠਦੇ ਤਾਂ ਮੈਂ ਕਿੱਥੋਂ ਪਰਿਵਾਰ ਦਾ ਸੁੱਖ ਵੇਖਣਾ ਸੀ, ਕਿੱਥੋਂ ਗ੍ਰਹਿਸਤੀ ਜੀਵਨ ਵਿੱਚ ਆਉਣਾ ਸੀ। ਲਾਜਵੰਤੀ ਨਾਲ ਵਿਆਹ ਤਾਂ ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ। ਅੱਜ ਧਰਮਸ਼ਾਲਾ ਦੇ ਕਮਰੇ ਦੀ ਛੱਤ ਹੇਠ ਪਿਆ ਉਹਨਾਂ ਦਿਨਾਂ ਨੂੰ ਹੂ ਬਹੂ ਦੇਖ ਰਿਹਾ ਹੈ ਸਦਾਨੰਦ। ਗੁਰੂ ਤੇਗ ਬਹਾਦਰ ਸਾਹਿਬ ਅੰਦਰ ਭੋਰੇ ਵਿੱਚ ਬੈਠੇ ਤਪ ਕਰ ਰਹੇ ਸਨ। ਸਦਾਨੰਦ ਭੋਰੇ ਦੇ ਬਾਹਰ ਬੈਠਾ ਰਬਾਬ ਵਜਾ ਰਿਹਾ ਹੈ। ਰਾਤ ਟਿਕੀ ਹੋਈ ਹੈ। ਅਸਮਾਨ ਵਿੱਚ ਤਾਰੇ ਧੁੱਪ ਵਿੱਚ ਖਿੜੀ ਕਪਾਹ ਵਾਂਗ ਚਮਕ ਰਹੇ ਹਨ। ਇਲਾਹੀ ਸੁਰ ਕਾਇਨਾਤ ਵਿੱਚ ਗੂੰਜ ਰਹੇ ਹਨ। ਪਤਾ ਨਹੀਂ ਚੱਲਿਆ ਕਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਭੋਰੇ ਵਿੱਚੋਂ ਬਾਹਰ ਆ ਕੇ ਬੈਠ ਗਏ ਸਨ। ਸੁਰ ਵਿੱਚ ਇੰਨਾ ਬੈਰਾਗ, ਇੰਨੀ ਦਰਦ ਭਿੱਜੀ ਆਵਾਜ਼, ਬਹੁਤ ਜਨਮ ਕੇ ਵਿਛੜੇ ਮੇਰੇ ਮਾਧੋ, ਇਹ ਜਨਮ ਤੁਮਹਾਰੇ ਲੇਖੇ। ਸਭ ਕੁਝ ਰੁਕਿਆ ਰੁਕਿਆ, ਠਹਿਰਿਆ ਠਹਿਰਿਆ ਪ੍ਰਤੀਤ ਹੋ ਰਿਹਾ ਸੀ। ਖਿੱਤੀਆਂ, ਬ੍ਰਹਮੰਡ ਸਭ ਜਾਣੋ ਸਥਿਰ ਹੋ ਗਏ ਹੋਣ। ਰੋਕਣਾ ਨਹੀਂ ਚਾਹੁੰਦੇ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ, ਪਰ ਮਨ ਦਾ ਕੀ ਕਰਨ, ਕਾਬੂ ਵਿੱਚ ਨਾ ਰਿਹਾ। ਪੁੱਛ ਬੈਠਦੇ ਹਨ, ਆਵਾਜ਼ ਵਿੱਚ ਇੰਨੀ ਪੀੜ ਕਿਉਂ ਛੁਪਾਈ ਬੈਠਾ ਹੈ ਸਦਾਨੰਦ? ਸਦਾਨੰਦ ਤ੍ਰਭਕਦਾ ਹੈ। ਰੁਕੀ ਹੋਈ ਕਾਇਨਾਤ ਫਿਰ ਹਰਕਤ ਕਰਨ ਲੱਗਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਤੱਕਦਾ ਹੈ, ਚੁੱਪ ਕਰਕੇ ਨੀਵੀਂ ਪਾ ਲੈਂਦਾ ਹੈ। ਤੂੰ ਤਾਂ ਰੋ ਵੀ ਰਿਹਾ ਹੈ ਸਦਾਨੰਦ। ਗੁਰੂ ਤੇਗ ਬਹਾਦਰ ਜੀ ਹੈਰਾਨੀ ਨਾਲ ਆਖਦੇ ਹਨ, ਖਿਮਾ ਮੰਗਦਾ ਹਾਂ, ਆਪ ਦੀ ਤਪੱਸਿਆ ਵਿੱਚ ਵਿਘਨ ਪਿਆ। ਆਖਦਿਆਂ ਸਦਾਨੰਦ ਅੱਖਾਂ ਪੂੰਝਦਾ ਹੈ। ਇੰਨਾ ਉਦਾਸ ਕਿਉਂ ਹੈ, ਕੀ ਦੁੱਖ ਹੈ? ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚਮੁੱਚ ਉਸ ਦੀ ਉਦਾਸੀ ਵਿੱਚ ਭਿੱਜ ਜਾਂਦੇ ਹਨ। ਨਹੀਂ ਆਖ ਸਕਾਂਗਾ, ਆਖ ਕੇ ਸਦਾਨੰਦ ਹੋਰ ਵੀ ਉਦਾਸ ਹੋ ਜਾਂਦਾ ਹੈ।
ਠੀਕ ਹੈ, ਤੈਨੂੰ ਕੁਝ ਦੱਸਣ ਲਈ ਅਸੀਂ ਜ਼ੋਰ ਨਹੀਂ ਪਾਵਾਂਗੇ, ਪਰ ਇੱਕ ਗੱਲ ਹੈ ਸਦਾਨੰਦ, ਆਪਣੇ ਦੁੱਖ ਦਾ ਦੂਸਰੇ ਨੂੰ ਭੇਤੀ ਬਣਾ ਲੈਣ ਤੇ ਮਨ ਹਲਕਾ ਹੋ ਜਾਂਦਾ ਹੈ, ਦੁੱਖ ਘਟ ਜਾਂਦਾ ਹੈ, ਆਖ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਭੋਰੇ ਅੰਦਰ ਜਾਣ ਲਈ ਉੱਠ ਖੜ੍ਹਦੇ ਹਨ। ਫਿਰ ਸਦਾਨੰਦ ਉਹਨਾਂ ਨੂੰ ਰੋਕ ਲੈਂਦਾ ਹੈ, ਨਾਰਾਜ਼ ਨਾ ਹੋਵੋ, ਮੈਂ ਚਾਹੁੰਦਾ ਸਾਂ ਕਿਸੇ ਨੂੰ ਆਪਣੀ ਦੁਖੀ ਵਿਥਿਆ ਸੁਣਾ ਕੇ ਕਿਸੇ ਹੋਰ ਨੂੰ ਦੁਖੀ ਨਾ ਕਰਾਂ। ਸਦਾਨੰਦ ਨਿਮਰਤਾ ਦੇ ਨਾਲ ਆਖਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਆਹਿਸਤਾ ਜਿਹੇ ਸਦਾਨੰਦ ਪਾਸ ਬੈਠ ਜਾਂਦੇ ਹਨ। ਆਕਾਸ਼ ਵਿੱਚ ਸੰਘਣੀ ਬੱਦਲਵਾਈ ਹੈ। ਸਦਾਨੰਦ ਹੌਲੀ-ਹੌਲੀ ਉਧੜ ਰਿਹਾ ਹੈ। ਉਲਝੇ ਗਲੋਟੇ ਵਾਂਗ ਕਦੇ-ਕਦੇ ਦਿਸਦਾ ਅੱਧਾ ਕੁ ਚੰਦਰਮਾ ਵੀ ਜਿਵੇਂ ਰੁਕ-ਰੁਕ ਕੇ ਸਦਾਨੰਦ ਨੂੰ ਸੁਣਨ ਆਉਂਦਾ ਹੋਵੇ। ਪਤਾ ਨਹੀਂ ਕਿੰਨਾ ਸਮਾਂ ਲੰਘ ਗਿਆ। ਜਦੋਂ ਸਦਾਨੰਦ ਹਉਕਾ ਲੈ ਕੇ ਚੁੱਪ ਹੁੰਦਾ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੀਵੀਂ ਪਾਈ ਬੈਠੇ ਹਨ, ਡੂੰਘੀਆਂ ਸੋਚਾਂ ਵਿੱਚ ਲਹਿ ਗਏ ਹਨ। ਤੂੰ ਇੰਨਾ ਵੈਰਾਗ ਨਾ ਕਰ ਸਦਾਨੰਦ। ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਦੇ ਮੋਢਿਆਂ ਉੱਪਰ ਹੱਥ ਧਰ ਕੇ ਧੀਰਜ ਦਿੰਦੇ ਹਨ। ਤੇਰੀ ਸ਼ਾਦੀ ਅਸੀਂ ਉੱਥੇ ਹੀ ਕਰਨ ਦਾ ਕੋਈ ਰਸਤਾ ਕੱਢਾਂਗੇ ਜਿੱਥੇ ਤੇਰੀ ਮੰਗਣੀ ਹੋਈ ਏ। ਮੈਂ ਤਾਂ ਸ਼ਾਦੀ ਦਾ ਖਿਆਲ ਹੀ ਮਨ ਵਿੱਚੋਂ ਕੱਢ ਦਿੱਤਾ ਹੈ ਗੁਰੂ ਜੀ। ਹੁਣ ਤੁਸਾਂ ਦੇ ਚਰਨਾਂ ਨਾਲ ਹੀ ਜੁੜਿਆ ਰਹਾਂਗਾ। ਪਿਤਾ ਜੀ ਦੀ ਵੀ ਇਹੀ ਇੱਛਾ ਹੈ, ਮੇਰੀ ਵੀ ਇਹੀ ਇੱਛਾ ਹੈ, ਗੁਰੂ ਘਰ ਦੀ ਸੇਵਾ ਕਰਦਾ ਰਹਾਂ, ਤੁਸਾਂ ਦਾ ਆਸ਼ੀਰਵਾਦ ਨਾਲ ਬਾਣੀ ਗ੍ਰਹਿਣ ਕਰਦਾ ਰਹਾਂ। ਹੋਰ ਸਭ ਇੱਛਾਵਾਂ ਮਾਰ ਦਿੱਤੀਆਂ ਨੇ। ਇਸ ਤਰ੍ਹਾਂ ਨਾ ਆਖ ਸਦਾਨੰਦ, ਅਸਾਂ ਨੂੰ ਤੇਰੇ ਅੰਦਰ ਹੋ ਰਹੀ ਉਥਲ-ਪੁਥਲ ਨਜ਼ਰ ਆਉਂਦੀ ਏ। ਇਸ ਤਰ੍ਹਾਂ ਦਬਾ ਦੇਣ ਨਾਲ ਇੱਛਾਵਾਂ ਨਹੀਂ ਮਰਦੀਆਂ ਹੁੰਦੀਆਂ। ਮਾਰ ਦਿੱਤੀਆਂ ਹੋਈਆਂ ਨੇ ਗੁਰੂ ਜੀ। ਅਸਾਂ ਨੂੰ ਗੁਰੂ ਨਾ ਆਖ ਸਦਾਨੰਦ, ਗੁਰੂ ਦਾ ਰੁਤਬਾ ਬੜਾ ਉੱਚਾ ਏ। ਗੁਰੂ ਬਣਨਾ ਹੋਰ ਗੱਲ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਵਰਜਦੇ ਹਨ। ਮੇਰੇ ਲਈ ਤਾਂ ਗੁਰੂ ਹੋ। ਇੱਥੇ ਆਣ ਕੇ ਮਨ ਦੀ ਭਟਕਣਾ ਸ਼ਾਂਤ ਹੋਈ ਏ। ਮਨ ਦੀ ਭਟਕਣਾ ਅਜੇ ਸ਼ਾਂਤ ਨਹੀਂ ਹੋਈ ਸਦਾਨੰਦ। ਤੇਰੀ ਰਬਾਬ ਵਿੱਚੋਂ, ਤੇਰੇ ਸ਼ਬਦਾਂ ਵਿੱਚੋਂ ਅਜੇ ਵੀ ਦਿੱਲੀ ਦੀਆਂ ਗਲੀਆਂ ਦੀ ਤੜਪ ਸੁਣਾਈ ਦਿੰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਸਦਾਨੰਦ ਦੀਆਂ ਅੱਖਾਂ ਵਿੱਚੋਂ ਤੱਕਦੇ ਹਨ ਤਾਂ ਸਦਾਨੰਦ ਨੀਵੀਂ ਪਾ ਲੈਂਦਾ ਹੈ। ਸੱਚ ਆਖਦੇ ਹੋ ਗੁਰੂ ਜੀ, ਭਟਕਣਾ ਸ਼ਾਂਤ ਨਹੀਂ ਹੋਈ। ਆਹਿਸਤਾ ਜਿਹਾ ਸਦਾਨੰਦ ਸਵੀਕਾਰ ਕਰ ਲੈਂਦਾ ਹੈ। ਅਸਾਂ ਆਖਿਆ ਹੈ ਨਾ, ਗੁਰੂ ਨਾ ਆਖ। ਤੇਗ ਬਹਾਦਰ ਸਾਹਿਬ ਫਿਰ ਵਰਜਦੇ ਹਨ। ਆਪਣੇ ਗੁਰੂ ਨੂੰ ਗੁਰੂ ਨਾ ਆਖਾਂ ਤਾਂ ਕੀ ਆਖਾਂ? ਸਦਾਨੰਦ ਹੈਰਾਨ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਤੱਕਦਾ ਹੈ। ਜੋ ਵੀ ਆਖ, ਭਾਈ ਆਖ, ਮਿੱਤਰ ਆਖ, ਬੰਧੂ ਆਖ, ਬਸ ਗੁਰੂ ਨਾ ਆਖ। ਮੈਂ ਯਤਨ ਕਰਾਂਗਾ ਗੁਰੂ ਜੀ। ਸਦਾਨੰਦ ਦੇ ਮੂੰਹੋਂ ਫਿਰ ਗੁਰੂ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਿਹਰੇ ਉੱਪਰ ਮੁਸਕਰਾਹਟ ਆ ਜਾਂਦੀ ਹੈ। ਸੋਚਦੇ ਹਨ, ਕਿੱਡਾ ਭੋਲਾ ਚਿਹਰਾ ਹੈ, ਚੰਡਾਲ ਹੈ ਸ਼ੂਦਰ ਹੈ, ਇਸ ਕਰਕੇ ਇੰਨਾ ਧੱਕਾ ਹੋਇਆ। ਉਹ ਜਾਣਦੇ ਹਨ ਪੰਡਤ ਸ਼ਿਵ ਨਾਰਾਇਣ ਨੂੰ। ਧਰਮ ਪ੍ਰਚਾਰ ਵੇਲੇ ਦਿੱਲੀ ਵੱਲ ਮਿਲੇ ਵੀ ਸਨ ਉਸ ਨੂੰ। ਹੁਣ ਇੱਕ ਵਾਰ ਫਿਰ ਮਿਲਣਾ ਹੋਵੇਗਾ ਸਦਾਨੰਦ ਲਈ, ਲਾਜਵੰਤੀ ਲਈ। ਸੰਸਾ ਨਾ ਕਰ ਸਦਾਨੰਦ, ਅਕਾਲ ਪੁਰਖ ਸਹਾਈ ਹੋਵੇਗਾ। ਤੇਰੀ ਸ਼ਾਦੀ ਲਾਜਵੰਤੀ ਨਾਲ ਹੀ ਹੋਵੇਗੀ। ਉੱਠ ਤੇ ਰਬਾਬ ਵਜਾ। ਸਦਾਨੰਦ ਦੀਆਂ ਉਂਗਲਾਂ ਰਬਾਬ ਦੀਆਂ ਤਾਰਾਂ ਉੱਪਰ ਥਿਰਕਣ ਲੱਗਦੀਆਂ ਹਨ। ਅਜੇ ਪੂਰਾ ਮਹੀਨਾ ਵੀ ਨਹੀਂ ਲੰਘਿਆ, ਇੱਕ ਦਿਨ ਸੰਧਿਆ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਦਾਨੰਦ ਨੂੰ ਆਪਣੇ ਪਾਸ ਬੁਲਾਵਾ ਭੇਜਿਆ। ਪਤਾ ਨਹੀਂ ਕੀ ਆਖਣਗੇ, ਕੀ ਪੁੱਛਣਗੇ ਗੁਰੂ ਜੀ। ਡੋਲਦੇ ਮਨ ਨਾਲ ਸਦਾਨੰਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨੀਂ ਜਾ ਲੱਗਿਆ। ਹਿਰਦੇ ਦੀ ਧੜਕਣ ਹਥੌੜਿਆਂ ਵਾਂਗ ਸੁਣਾਈ ਦਿੰਦੀ ਹੈ, ਚਿਹਰੇ ਉੱਪਰ ਘਬਰਾਹਟ ਹੈ। ਇਹ ਕੀ ਦਸ਼ਾ ਬਣਾ ਰੱਖੀ ਹੋਈ ਹੈ ਸਦਾਨੰਦ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੂੰਹ ਬੜੇ ਮੋਹ ਜਿਹੇ ਨਾਲ ਪੁੱਛਦੇ ਹਨ। ਸਦਾਨੰਦ ਸਦਾ ਵਾਂਗ ਚੁੱਪ ਹੈ, ਬਹੁਤ ਘੱਟ ਬੋਲਦਾ ਹੈ। ਮਨ ਉਦਾਸ ਹੁੰਦਾ ਹੈ ਤਾਂ ਰਬਾਬ ਵਜਾਉਣ ਲੱਗ ਜਾਂਦਾ ਹੈ। ਜਾਣਦੇ ਹਨ ਗੁਰੂ ਜੀ। ਸਦਾਨੰਦ, ਅਸਾਂ ਪਤਾ ਕਰ ਲਿਆ ਏ, ਪੰਡਤ ਸ਼ਿਵ ਨਾਰਾਇਣ ਦੀ ਪੁੱਤਰੀ ਨੇ ਵੀ ਪ੍ਰਣ ਲਿਆ ਹੋਇਆ, ਸਾਰੀ ਉਮਰ ਵਿਆਹ ਨਹੀਂ ਕਰਵਾਉਣਾ। ਸੁਣਦਿਆਂ ਹੀ ਸਦਾਨੰਦ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਅਚੰਭੇ ਨਾਲ ਵੇਖਦਾ ਰਹਿ ਜਾਂਦਾ ਹੈ। ਇਹਨਾਂ ਕਿਵੇਂ ਜਾਣ ਲਿਆ? ਕੌਣ ਗਿਆ, ਕਿਵੇਂ ਘੱਲਿਆ? ਹੈਰਾਨ ਨਾ ਹੋ ਸਦਾਨੰਦ, ਪੰਡਤ ਜੀ ਵੀ ਦੁਖੀ ਨੇ, ਆਪਣੀ ਬੇਟੀ ਨੂੰ ਉਹ ਦੁਖੀ ਨਹੀਂ ਵੇਖ ਸਕਦੇ। ਗੁਰੂ ਨਾਨਕ ਮਿਹਰ ਕਰਨਗੇ, ਤੇਰਾ ਵਿਆਹ ਉੱਥੇ ਹੀ ਹੋਵੇਗਾ। ਮਨ ਅੰਦਰ ਦੱਬੀਆਂ ਭਾਵਨਾਵਾਂ ਜਵਾਲਾਮੁਖੀ ਵਾਂਗ ਭੜਕ ਉੱਠਦੀਆਂ ਹਨ। ਹੁਣ ਸਦਾਨੰਦ ਦੇ ਜੀਣ ਦਾ ਵੀ ਕੋਈ ਅਰਥ ਹੈ, ਰਬਾਬ ਦਾ ਵੀ ਕੋਈ ਅਰਥ ਹੈ। ਸੁਰ ਤੇ ਅਲਾਪ ਵਿੱਚ ਵੀ ਸਾਵਣ ਦੀ ਝੜੀ ਵਾਂਗ ਵੱਖਰਾ ਸਰੂਰ ਹੈ। ਸੱਚਮੁੱਚ ਕਰਾਮਾਤ ਹੋ ਗਈ। ਪੰਡਤ ਸ਼ਿਵ ਨਾਰਾਇਣ ਨੇ ਬਰਾਦਰੀ ਦੀ ਕੋਈ ਪਰਵਾਹ ਨਹੀਂ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਡਿਤ ਜੀ ਨੂੰ ਕਿਵੇਂ ਪ੍ਰੇਰਿਆ, ਇਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਅਕਾਲ ਪੁਰਖ ਹੀ ਜਾਣਦੇ ਹਨ। ਹੋਰਨਾਂ ਲਈ ਇਹ ਅਨੋਖਾ ਵਿਆਹ ਸੀ। ਲਾੜਾ ਸ਼ੂਦਰ, ਚੰਡਾਲ, ਨੀਚ ਜਾਤ ਤੇ ਲਾੜੀ ਸਵਰਨ ਜਾਤੀ ਬ੍ਰਾਹਮਣ ਕੰਨਿਆ। ਨਾ ਬਰਾਤ ਦੀ ਭੀੜ, ਨਾ ਲੜਕੀ ਦੀ ਬਰਾਦਰੀ ਦੇ ਰਿਸ਼ਤੇਦਾਰ ਸੰਬੰਧੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋੜੇ ਨੂੰ ਅਸ਼ੀਰਵਾਦ ਦਿੱਤੀ। ਗੁਰੂ ਘਰ ਲਈ ਤਾਂ ਇਹ ਅਚੰਭਾ ਨਹੀਂ ਸੀ। ਇੱਥੇ ਅਜਿਹਾ ਕੋਈ ਭੇਦਭਾਵ ਨਾ ਉਦੋਂ ਸੀ ਤੇ ਨਾ ਹੁਣ ਹੈ। ਸੋਚ ਰਿਹਾ ਹੈ ਸਦਾਨੰਦ, ਅੱਜ ਉਸ ਲਾਜਵੰਤੀ ਦਾ ਪੁੱਤਰ ਜੈਤਾ, ਭਾਈ ਜੈਤਾ, ਗੁਰਾਂ ਦਾ ਇੰਨਾ ਵਿਸ਼ਵਾਸੀ, ਗੁਰੂ ਘਰ ਨਾਲ ਇੰਨਾ ਪ੍ਰੇਮ, ਉਸੇ ਨੂੰ ਅਨੰਦਪੁਰ ਭੇਜਿਆ ਗੁਰਾਂ ਨੇ। ਮਾਣ ਨਾਲ ਮਨ ਗਦਗਦ ਹੋ ਰਿਹਾ ਹੈ, ਪਰ ਅਗਲੇ ਹੀ ਪਲ ਦੁੱਖ ਵਿੱਚ ਗਰਸਿਆ ਜਾਂਦਾ ਹੈ। ਇੰਨਾ ਪਰਉਪਕਾਰ ਕਰਨ ਵਾਲੇ ਗੁਰੂ ਅੱਜ ਇੱਕ ਤੰਗ ਪਿੰਜਰੇ ਵਿੱਚ ਬੰਦ ਹਨ, ਉਹ ਵੀ ਦੂਸਰਿਆਂ ਲਈ ਜਿਨ੍ਹਾਂ ਨੇ ਸਦਾ ਅਸਾਂ ਨੂੰ ਪੈਰ ਦੀ ਜੁੱਤੀ ਵੀ ਨਹੀਂ ਸਮਝਿਆ। ਹਉਕੇ ਵਰਗਾ ਲੰਮਾ ਸਾਹ ਲੈਂਦਾ ਹੈ ਭਾਈ ਸਦਾਨੰਦ। ਅੱਜ ਭੋਜਨ ਨਹੀਂ ਖਾਣਾ ਸਦਾਨੰਦ? ਕਮਰੇ ਅੰਦਰ ਆਉਂਦਿਆਂ ਭਾਈ ਆਗਿਆ ਰਾਮ ਪੁੱਛਦਾ। ਮਨ ਨਹੀਂ ਹੈ, ਤੁਸੀਂ ਸਭ ਛਕ ਲਓ, ਸਦਾਨੰਦ ਉਵੇਂ ਛੱਤ ਵੱਲ ਤੱਕਦਾ ਆਖਦਾ।
ਅੱਜ ਸਵੇਰ ਵੇਲੇ ਵੀ ਭੋਜਨ ਨਹੀਂ ਕੀਤਾ। ਉਦੋਂ ਵੀ ਮਨ ਨਹੀਂ ਸੀ। ਕੋਈ ਖ਼ਬਰ ਆਈ ਅਨੰਦਪੁਰ ਵੱਲੋਂ? ਕਿੱਥੇ ਕੁ ਪੁੱਜ ਗਏ ਹੋਵਣਗੇ ਜੈਤੇ ਹੋਰੀਂ? ਅਜੇ ਕੋਈ ਖ਼ਬਰ ਨਹੀਂ ਆਈ। ਦੱਸ ਕੇ ਆਗਿਆ ਰਾਮ ਬਾਹਰ ਚਲਾ ਜਾਂਦਾ ਹੈ। ਜਾਣਦਾ ਹੈ ਹੁਣ ਬਾਰ-ਬਾਰ ਆਖਣ ਤੇ ਵੀ ਸਦਾਨੰਦ ਭੋਜਨ ਨਹੀਂ ਕਰੇਗਾ। ਸਦਾਨੰਦ ਨੂੰ ਬੜੇ ਬੁਰੇ-ਬੁਰੇ ਖਿਆਲ ਆਉਣ ਲੱਗੇ ਹਨ। ਕਿਤੇ ਰਾਹ ਵਿੱਚ ਫੜੇ ਤਾਂ ਨਹੀਂ ਗਏ? ਤੁਰਕ ਸਿਪਾਹੀਆਂ ਨਾਲ ਕਿਸੇ ਥਾਂ ਝੜਪ ਤਾਂ ਨਹੀਂ ਹੋ ਗਈ? ਜੇ ਜੈਤਾ ਜ਼ਖਮੀ ਹੋ ਗਿਆ ਜਾਂ ਫਿਰ ਜੈਤਾ ਮਾਰਿਆ ਗਿਆ? ਨਹੀਂ। ਆਖਦਿਆਂ ਸਦਾਨੰਦ ਸਿਰ ਝਟਕ ਕੇ ਖਿਆਲਾਂ ਤੋਂ ਖਹਿੜਾ ਛੁਡਾਉਂਦਾ ਹੈ ਤੇ ਮਨ ਮੈਨੂੰ ਤਾਂ ਉਹ ਸਮਾਂ ਨਹੀਂ ਭੁੱਲ ਰਿਹਾ। ਗੁਰਾਂ ਦੀ ਅਸ਼ੀਰਵਾਦ ਨਾਲ, ਗੁਰਾਂ ਦੀ ਮਿਹਰ ਸਦਕਾ ਹੀ ਜੈਤੇ ਨੇ ਇਹ ਸੰਸਾਰ ਦੇਖਿਆ। ਵਿਆਹ ਤੋਂ ਮਗਰੋਂ ਦੇ ਇੱਕ ਇੱਕ ਪਲ ਉਸ ਨੂੰ ਯਾਦ ਹਨ। ਕਿਵੇਂ ਲਾਜਵੰਤੀ ਨੇ ਆਪਣੇ ਨਾਮ ਦੀ ਲਾਜ ਰੱਖ ਵਿਖਾਈ ਸੀ। ਮਾਤਾ ਨਾਨਕੀ ਅਤੇ ਮਾਤਾ ਗੁਜਰੀ ਜੀ ਦੀ ਸੇਵਾ ਵਿੱਚ ਇੰਨੀ ਲੀਨ ਹੋ ਗਈ, ਮਹਿਲਾਂ ਨੇ ਉਸ ਦਾ ਨਾਮ ਹੀ ਪ੍ਰੇਮੋ ਰੱਖ ਦਿੱਤਾ। ਮਹਿਲਾਂ ਅੰਦਰ ਹਰ ਪਾਸੇ ਉਸ ਦੀ ਲੋੜ ਰਹਿੰਦੀ। ਘਰ ਅੰਦਰ ਵਸਤਾਂ ਕਿੱਥੇ ਰੱਖੀਆਂ ਹਨ, ਪ੍ਰੇਮੋ ਨੂੰ ਪੁੱਛੋ। ਦੁੱਧ ਨੂੰ ਜਾਗ ਕਿੰਨਾ ਲਾਉਣਾ ਏ, ਪ੍ਰੇਮੋ ਨੂੰ ਪੁੱਛੋ। ਸਵੇਰੇ ਮਧਾਣੀ ਕਦੋਂ ਪਾਉਣੀ ਏ, ਪ੍ਰੇਮੋ ਨੂੰ ਪੁੱਛੋ। ਘਰ ਵਿੱਚ ਘਿਓ ਕਿੰਨਾ ਕੁ ਏ, ਪ੍ਰੇਮੋ ਨੂੰ ਪੁੱਛੋ। ਲੰਗਰ ਲਈ ਪੀਣ ਤਿਆਰ ਏ ਕਿ ਨਹੀਂ, ਸਭ ਪ੍ਰੇਮੋ ਨੂੰ ਪੁੱਛੋ। ਘਰ ਵਿੱਚ ਬਾਲਣ ਕਿੰਨਾ ਕੁ ਬਚਿਆ ਹੈ, ਪ੍ਰੇਮੋ ਨੂੰ ਪੁੱਛੋ। ਕਦੇ ਮਾਤਾ ਨਾਨਕੀ ਪ੍ਰੇਮੋ ਨੂੰ ਬੁਲਾ ਰਹੀ ਹੈ, ਕਦੇ ਮਾਤਾ ਗੁਜਰੀ ਸੱਦ ਰਹੀ ਹੈ। ਸੰਗਤ ਤਾਂ ਉਸ ਦਾ ਅਸਲੀ ਨਾਮ ਹੀ ਭੁੱਲ ਗਈ ਏ। ਕੋਈ ਬੀਬੀ ਪ੍ਰੇਮੋ ਆਖ ਕੇ ਆਵਾਜ਼ ਦਿੰਦਾ ਹੈ, ਕੋਈ ਮਾਤਾ ਪ੍ਰੇਮੋ ਜੀ ਆਖਦਾ ਹੈ। ਵਿਆਹ ਹੋਏ ਨੂੰ 2.5-3 ਵਰ੍ਹੇ ਕਿਵੇਂ ਬੀਤ ਗਏ, ਪਤਾ ਹੀ ਨਹੀਂ ਚੱਲਿਆ। ਅੱਜ ਉਹ ਘੜੀ ਯਾਦ ਕਰਦਿਆਂ ਸਦਾਨੰਦ ਦੇ ਚਿਹਰੇ ਉੱਪਰ ਫਿੱਕੀ ਜਿਹੀ ਮੁਸਕਾਨ ਆ ਗਈ ਹੈ। ਲਾਜਵੰਤੀ ਨੇ ਹੀ ਉਸ ਨੂੰ ਇੱਕ ਰਾਤ ਦੱਸਿਆ ਸੀ, ਮਾਤਾ ਗੁਜਰੀ ਜੀ ਦੇ ਉਹ ਪੈਰ ਦਬਾ ਰਹੀ ਹੈ। ਹੌਲੀ-ਹੌਲੀ ਧੀਮੀ ਸੁਰ ਵਿੱਚ ਸ਼ਬਦ ਵੀ ਗਾ ਰਹੀ ਹੈ। ਸਦਾਨੰਦ ਦਾ ਗਾਇਨ ਕੀਤਾ ਇਹ ਸ਼ਬਦ ਉਸ ਉੱਪਰ ਜਾਦੂ ਤੋੜ ਦਿੰਦਾ ਹੈ। ਸਹਿਜ ਹੀ ਮਾਤਾ ਗੁਜਰੀ ਪੁੱਛਦੀ ਹੈ, ਪ੍ਰੇਮੋ, ਵਿਆਹ ਹੋਏ ਨੂੰ ਇੰਨਾ ਸਮਾਂ ਹੋ ਗਿਆ, ਕੋਈ ਉਮੀਦ ਹੈ ਕਿ ਨਹੀਂ? ਕੀ ਦੱਸੇ ਪ੍ਰੇਮੋ, ਸ਼ਰਮਾ ਕੇ ਆਪਣਾ ਸਿਰ ਮਾਤਾ ਗੁਜਰੀ ਜੀ ਦੇ ਚਰਨਾਂ ਉੱਪਰ ਰੱਖ ਦਿੰਦੀ ਹੈ। ਸੱਚਮੁੱਚ ਦੀ ਲਾਜਵੰਤੀ ਹੈ, ਮਾਤਾ ਗੁਜਰੀ ਸੋਚਦੀ ਹੈ। ਗੁਜਰੀ ਮਾਤਾ ਜੀ ਦੇ ਚਰਨਾਂ ਉੱਪਰ ਸਿਰ ਰੱਖਿਆਂ ਹੀ ਸੋਚਦੀ ਹੈ, ਜੇ ਇਹੀ ਗੱਲ ਮੈਂ ਮਾਤਾ ਜੀ ਨੂੰ ਪੁੱਛਾਂ, ਤੁਸਾਂ ਨੂੰ ਵੀ ਤਾਂ ਇੰਨੇ ਵਰ੍ਹੇ ਹੋ ਗਏ ਨੇ ਵਿਆਹ ਰਚਾਇਆਂ, ਆਪਣੇ ਵਿਹੜੇ ਵਿੱਚ ਵੀ ਅਜੇ ਕੋਈ ਬਾਲ ਨਹੀਂ ਖੇਲਣ ਲੱਗਿਆ। ਪੁੱਛਿਆ ਨਹੀਂ, ਝਿਜਕ ਗਈ। ਪ੍ਰੇਮੋ ਨੂੰ ਚੁੱਪ ਵੇਖ ਕੇ ਮਾਤਾ ਗੁਜਰੀ ਜ਼ੋਰ ਪਾਉਣ ਲੱਗੀ ਤਾਂ ਸ਼ਰਮਾ ਕੇ ਕਿਹਾ ਸੀ, ਸਦਾਨੰਦ ਤਾਂ ਗ੍ਰਸਤ ਕਰਮ ਤੋਂ ਦੂਰ ਹੀ ਰਹਿੰਦੇ ਨੇ, ਗੁਰੂ ਦੀ ਸੇਵਾ ਵਿੱਚ ਹੀ ਲੀਨ ਨੇ। ਅੱਛਾ, ਅੱਜ ਉਹਨਾਂ ਨੂੰ ਆਖ ਕੇ ਸਦਾਨੰਦ ਦੇ ਕੰਨ ਖਿਚਵਾਵਾਂਗੀ। ਕਿੰਨੀ ਅਪਣੱਤ ਨਾਲ ਕਿਹਾ ਸੀ ਮਾਤਾ ਗੁਜਰੀ ਜੀ ਨੇ। ਕਿੰਨਾ ਮਾਣ ਹੋਇਆ ਸੀ ਲਾਜਵੰਤੀ ਨੂੰ। ਐਨਾ ਮੋਹ, ਇੰਨਾ ਪਿਆਰ। ਤੇ ਅਗਲੇ ਹੀ ਦਿਨ ਜਦੋਂ ਗੁਰਾਂ ਨੇ ਤਾੜਨਾ ਕੀਤੀ ਸੀ, ਸਦਾਨੰਦ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਕੁਝ ਦੁਨਿਆਵੀ ਫਰਜ਼ ਵੀ ਅਦਾ ਕਰਨੇ ਹੁੰਦੇ ਨੇ। ਮੇਰੇ ਪਾਸੋਂ ਕੋਈ ਗਲਤੀ ਹੋ ਗਈ ਹੈ ਗੁਰੂ ਜੀ? ਸਦਾਨੰਦ ਘਬਰਾ ਗਿਆ ਸੀ। ਬੀਬੀ ਪ੍ਰੇਮੋ ਆਪਣਾ ਸਭ ਕੁਝ ਤਿਆਗ ਕਰਕੇ ਤੇਰੇ ਆਸਰੇ ਆ ਗਈ ਹੈ। ਇਹ ਸਭ ਤੁਸਾਂ ਦੀ ਕਿਰਪਾ ਨਾਲ ਹੋਇਆ। ਸਦਾਨੰਦ ਹੱਥ ਜੋੜਦਾ। ਹੁਣ ਤੇਰਾ ਉਸ ਪ੍ਰਤੀ ਵੀ ਕੁਝ ਫਰਜ਼ ਬਣਦਾ, ਤਾਂ ਹੀ ਭਗਤੀ ਪ੍ਰਵਾਨ ਹੁੰਦੀ ਹੈ। ਹੁਕਮ ਕਰੋ, ਮੈਨੂੰ ਕੀ ਕਰਨਾ ਚਾਹੀਦਾ? ਗ੍ਰਸਤੀ ਜੀਵਨ ਵਿੱਚ ਰਹਿੰਦਿਆਂ ਵੀ ਆਪਣੇ ਪ੍ਰਭੂ ਨਾਲ ਲਿਵ ਪਾਈ ਜਾ ਸਕਦੀ ਹੈ। ਗੁਰੂ ਨਾਨਕ ਨੇ ਇਹੀ ਸਿੱਖਿਆ ਦਿੱਤੀ ਹੈ। ਮੇਰੀ ਭਗਤੀ ਵਿੱਚ ਕੋਈ ਕਮੀ ਹੈ ਗੁਰੂ ਜੀ? ਤੇਰੀ ਭਗਤੀ ਵਿੱਚ ਕਮੀ ਨਹੀਂ ਹੈ ਸਦਾਨੰਦ, ਤੂੰ ਗ੍ਰਸਤੀ ਜੀਵਨ ਵਿੱਚ ਆਪਣੇ ਕਰਮ ਤੋਂ ਮੁੱਖ ਮੋੜ ਰਿਹਾ ਹੈ। ਉਦੋਂ ਗੁਰਾਂ ਸਾਹਮਣੇ ਕਿੰਨੀ ਸ਼ਰਮ ਆਈ ਸੀ। ਸਮਾਂ ਪਾ ਕੇ ਲਾਜਵੰਤੀ ਨੇ ਇੱਕ ਬਾਲ ਨੂੰ ਜਨਮ ਦਿੱਤਾ। ਗੁਰਾਂ ਨੇ ਹੀ ਉਸ ਦਾ ਨਾਮ ਰੱਖਿਆ ਜੈਤਾ। ਅੱਜ ਉਹੀ ਜੈਤਾ ਗੁਰਾਂ ਦਾ ਸੰਦੇਸ਼ ਲੈ ਕੇ ਆਨੰਦਪੁਰ ਗਿਆ ਹੋਇਆ, ਉਹਨਾਂ ਦੇ ਮਹਿਲਾਂ ਵਿੱਚ ਹੀ ਪਲਿਆ, ਗੁਰੂ ਘਰ ਦੀ ਅਸ਼ੀਰਵਾਦ ਨਾਲ ਹੀ ਜਨਮ ਹੋਇਆ। ਅਸਾਂ ਨਾਲੋਂ ਗੁਰਾਂ ਦਾ ਜੈਤੇ ਉੱਪਰ ਵਧੇਰੇ ਹੱਕ ਹੈ। ਮਾਤਾ ਨਾਨਕੀ, ਮਾਤਾ ਗੁਜਰੀ ਕਿੰਨਾ ਪਿਆਰ ਦਿੰਦੇ ਸਨ ਉਸ ਬਾਲ ਨੂੰ। ਜਰਾ ਵੀ ਇੱਧਰ ਉੱਧਰ ਚਲਿਆ ਜਾਂਦਾ ਸੀ ਤਾਂ ਪੁੱਛਣ ਲੱਗਦੇ ਸਨ, ਕਿੱਥੇ ਹੈ ਜੈਤਾ, ਕਿੱਧਰ ਗਿਆ ਜੈਤਾ, ਉਸਨੇ ਕੁਝ ਖਾਧਾ ਵੀ ਏ ਕਿ ਐਦਾਂ ਹੀ ਭੁੱਖਣ ਭਾਣਾ ਖੇਡਦਾ ਫਿਰਦਾ, ਲੱਭ ਕੇ ਲਿਆਓ। ਉਸਨੇ ਲੱਭਣਾ ਗੁਰਾਂ ਦੇ ਭੋਰੇ ਵਿੱਚੋਂ, ਕਦੇ ਲੰਗਰ ਵਾਲੇ ਪਾਸਿਓਂ, ਕਦੇ ਘੋੜਿਆਂ ਦੀ ਅਸਤਬਲ ਵਿੱਚੋਂ। ਡਰ ਤਾਂ ਉਸਨੂੰ ਆਉਂਦਾ ਹੀ ਨਹੀਂ ਸੀ, ਹੁਣ ਉਹ ਕਿਸੇ ਕੋਲੋਂ ਭੈ ਕਿਵੇਂ ਖਾਂਦਾ ਹੈ। ਇੱਕ ਦਿਨ ਅਚਾਨਕ ਬਕਾਲੇ ਵਿੱਚ ਰੌਲਾ ਪੈ ਜਾਂਦਾ। ਸਦਾਨੰਦ ਭੋਰੇ ਦੇ ਬਾਹਰ ਬੈਠਾ ਰਬਾਬ ਵਜਾ ਰਿਹਾ। ਇੱਕ ਸੇਵਕ ਆ ਕੇ ਦੱਸਦਾ, ਕੋਈ ਵਪਾਰੀ ਆਇਆ ਹੈ, ਦੂਰ ਦੇਸ਼ੋਂ ਗੁਰੂ ਲੱਭਦਾ ਪਿਆ। ਗੁਰੂ ਲੱਭਦਾ ਪਿਆ? ਕੋਈ ਗੁਰੂ ਕੋਈ ਗੁਆਚਿਆ ਹੋਇਆ? ਸਦਾਨੰਦ ਵਿਅੰਗ ਨਾਲ ਪੁੱਛਦਾ। ਤੈਨੂੰ ਨਹੀਂ ਜੇ ਪਤਾ, ਬਾਈ ਗੁਰੂ ਗੱਦੀਆਂ ਲਾਈ ਬੈਠੇ ਹਨ। ਬਾਈ ਗੁਰੂ? ਹੈਰਾਨ ਹੁੰਦਾ, ਇਹ ਬਾਈ ਗੁਰੂ ਕਿੱਥੋਂ ਆਏ ਹਨ? ਗੁਰੂ ਤੇਗ ਬਹਾਦਰ ਜੀ ਨੂੰ ਪੁੱਛ, ਕੀ ਪਤਾ ਉਹ ਜਾਣਦੇ ਹੋਣ। ਤੇ ਸਦਾਨੰਦ ਰਬਾਬ ਇੱਕ ਪਾਸੇ ਟਿਕਾ ਕੇ ਗੁਰਾਂ ਕੋਲ ਜਾਣ ਲਈ ਭੋਰੇ ਦੇ ਅੰਦਰ ਲੈ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਅੱਜ ਆਪਣੀ ਅੱਜ ਦੀ ਵੀਡੀਓ ਭਾਈ ਸਦਾਨੰਦ ਜੀ ਦੇ ਬਾਰੇ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਰਧਾਲੂ ਰਹਿ ਚੁੱਕਿਆ ਹੈ। ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਸ਼ੂਦਰ ਦਾ ਵਿਆਹ ਇੱਕ ਬ੍ਰਾਹਮਣ ਦੇ ਘਰ ਵਿੱਚ ਕਰਵਾਉਂਦੇ ਹਨ ਤੇ ਉਹੀ ਉਹਨਾਂ ਦੇ ਸੱਚੇ ਸਿੱਖ ਬਣਦੇ ਹਨ। ਸੋ ਇਸੇ ਤਰ੍ਹਾਂ ਦਾ ਇਤਿਹਾਸ ਸੁਣਨ ਵਾਸਤੇ ਆਪਣੇ ਚੈਨਲ ਪੰਥ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ।